ਥਾਣਾ ਭਿੱਖੇਵੜ ਦੀ ਪੁਲਸ ਨੇ ਤਿੰਨ ਵਿਅਕਤੀਆਂ ਨੂੰ 700 ਗ੍ਰਾਮ ਅਫੀਮ 1 ਲੱਖ ਰੁਪਏ ਦੀ ਡਰੱਗ ਮਨੀ ਭਾਰਤੀ ਕਰੰਸੀ ਤੇ ਇੱਕ ਕਾਰ ਸਮੇਤ ਕੀਤਾ ਕਾਬੂ ਤੇ ਕੀ ਕੀ ਸਰਬੰਦ ਕੀਤੀ ਨਾ ਦੋਈਆ ਦੇਖੋ ਜਿਹੜੀ ਮਾਨਯੋਗ ਡੀਸੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਤੋਂ ਜਿੱਥੇ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਇਹ ਮੁਹਿੰਮ ਚੜੀ ਗਈ ਹੈ ਉਥੇ ਜਿਹੜੇ ਡਰੱਗ ਸਮਗਲਰ ਨੇ ਉਹਨਾਂ ਦੇ ਖਿਲਾਫ ਲਗਾਤਾਰ ਮੁਹਿੰਮ ਜਿਹੜੀ ਚੱਲੀ ਜਾ ਰਹੀ ਹੈ ਉਸ ਤਹਿਤ ਪਿੱਖੀਪਿੰਡ ਪੁਲਿਸ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਅਸੀਂ ਤਿੰਨ ਬੰਦੇ ਜਿਹੜੇ ਸਾਜਨ ਰਾਹੁਲ ਇੰਦਰਜੀਤ ਉਹ ਗੁਰਦਾਸ ਇਹ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ ਇਹਨਾਂ ਦੇ ਕੋਲੋਂ 700 ਗ੍ਰਾਮ ਅਫੀਨ ਇੱਕ ਗੱਡੀ ਤੇ 1 ਲੱਖ ਰੁਪਈਆ ਜਿਹੜਾ ਡਰੱਗ ਮਨੀ ਹੈ ਉਹ ਅਸੀਂ ਰਿਕਵਰ ਕੀਤੀ ਹੈ ਤੇ ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤੇ ਜਿਹੜਾ ਗੁਰਦਾਸ ਹੈ ਉਹਦੇ ਤੇ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਸਦਰਪੱਟੀ ਵਿਖੀ ਵੰਡ ਤੇ ਹੋਰ ਥਾਣਿਆਂ ਦੇ ਵਿੱਚ ਕਾਫੀ ਜਿਹੜੇ ਕ੍ਰਿਮੀਨਲ ਮੁਕੱਦਮੇ ਦਰਜ ਹੈ ਤੇ ਜਿਹੜਾ ਰਾਹੁਲ ਹੈ ਉਹਦੇ ਖਿਲਾਫ ਵੀ اسلام آباد 363 368 ਲੜਕੀਆਂ ਨੂੰ ਵਵਾ ਕਰਨ ਦਾ ਮਰਚਾ ਦਰਜ ਹੈ 사ਜਨ ਦੇ ਖਿਲਾਫ ਵੀ ਜਿਹੜਾ 307 ਦਾ ਸਿਟੀ ਪੱਟੀ ਦੇ ਵਿੱਚ ਮਰਚਾ ਦਰਜ ਹੈ ਇਹਦੀ ਜਿਹੜੀ ਬੈਕਗ੍ਰਾਉਂਡ ਜੇ ਆਪਾਂ ਗਿਣੀਏ ਤੇ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਆ ਉਹ ਕ੍ਰਿਮੀਨਲ ਹੈ ਸੋ ਅੱਜ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕੀਤਾ ਹੈ ਤੇ ਇਹਨਾਂ ਦਾ ਜਿਹੜਾ ਰਿਮਾਂਡ ਅਸਰ ਕੀਤਾ ਗਿਆ 22 ਤਰੀਕ ਤੱਕ ਸੋ ਇਹਨਾਂ ਦੇ ਖਿਲਾਫ ਜਿਹੜਾ ਐਫ ਆਈ ਆਰ ਨੰਬਰ 17343 ਅੰਡਰ ਸੈਕਸ਼ਨ ਜਿਹੜਾ 29 ਕਡ 85 18 ਬੀ ਜਿਹੜਾ 18 ਬੀ 29 ਕਡ 85 ਜਿਹੜਾ ਵਾ ਮੁਕਤਮਾ ਦਰਜ ਜਿਸ ਨੂੰ ਕੀਤਾ ਗਿਆ ਜਿੱਦ ਅਸੀਂ ਤਫਤੀਸ਼ ਕਰ ਰਹੇ ਹਾਂ ਸੋ ਦੌਰਾਨੇ ਰਿਮਾਂਡ ਇਹਨਾਂ ਕੋਲ ਕੁਝ ਕੁਛ ਕੀਤੀ ਗਿਆ ਉਹ ਕਿ ਇਹ ਜਿਹੜੀ ਫੀਮ ਹੈ ਕਿੱਥੋਂ ਲੱਗੇ ਤੇ ਕਿਹੜੇ ਕਿਹੜੇ ਵਿਅਕਤੀਆਂ ਨੂੰ ਸਪਲਾਈ ਕਰਨੀ ਸੀ ਨੰਬਰ 1 ਨੰਬਰ 2 ਕਿਉਂਕਿ ਗੁਰਦਾਸ ਦੇ ਖਿਲਾਫ ਪਹਿਲਾਂ ਹੀ ਜਿਹੜੇ 307 ਆਰਮਜ਼ ਐਕਟ ਦੇ ਮੁਕਦਮੇ ਦਰਜਾ ਤੇ ਉਹ ਜਿਹੜਾ ਪਿਸਤਲ ਦਾ ਵੈਪਨ ਆ ਉਹ ਕਿੱਥੇ ਆ ਤੇ ਉਹਦੀ ਬਰਾਮਦਗੀ ਨੂੰ ਜਿਹੜਾ ਯਕੀਨੀ ਬਣਾ ਜਾਊਗਾ ਸੋ ਮੇਰੀ ਫੇਰ ਸਾਰੇ ਜਿਹੜੇ ਨੌਜਵਾਨ ਉਹਨਾਂ ਨੂੰ ਅਪੀਲ ਆ ਕਿ ਉਹ ਨੇਕਰਾਮਾਂ ਤੇ ਚੱਲਣ ਗਲਤ ਕੰਮਾਂ ਦਾ ਨਤੀਜਾ ਜਿਹੜਾ ਵਾ ਉਹਨਾਂ ਨੂੰ ਜੇਲ੍ਹ ਤੱਕ ਲੈ ਕੇ ਜਾਊਗਾ ਸੋ ਇਹਨਾਂ ਨੂੰ ਵੀ ਜੇਲ ਯਾਤਰਾ ਜਿਹੜੀ ਉਹ ਕਰਨੀ ਪਵੇਗੀ